ਰਿਪੋਰਟਸ ਇਹ ਨੇ ਭਈ ਲੋਕਾਂ 'ਚ ਇੰਨਾ ਜ਼ਿਆਦਾ ਗੁੱਸਾ ਹੈ ਲੈਂਡ ਪੂਲਿੰਗ ਪਾਲਿਸੀ ਦੇ ਖਿਲਾਫ। ਜੇ ਫ੍ਰੀ ਟ੍ਰੇਡ ਐਗਰੀਮੈਂਟ 'ਚ ਖੇਤੀ ਸੈਕਟਰ ਤੇ ਡੇਅਰੀ ਸੈਕਟਰ ਖੋਲ੍ਹਤਾ ਤਾਂ ਖੇਤੀ ਨੇ ਬਿਲਕੁਲ ਤਬਾਹ ਹੋ ਜਾਣਾ। ਪਿੰਡਾਂ ਦੇ ਪਿੰਡ ਉੱਜੜਨਗੇ, ਉਹ ਫਿਰ ਕਿੱਥੇ ਸੈਟਲ ਹੋਣਗੇ ਦੁਬਾਰਾ? ਉਹਨਾਂ ਦੇ ਮੁੜ ਵਸੇਬੇ ਦਾ ਕੋਈ ਪ੍ਰਬੰਧ ਨਹੀਂ। ਆਮ ਆਦਮੀ ਪਾਰਟੀ ਦੇ ਲੋਕਾਂ ਨੂੰ ਪਿੰਡ 'ਚ ਐਂਟਰ ਕਰਨ ਤੋਂ ਮਨਾ ਕਰਨ ਦੇ ਬੋਰਡ ਲਾਏ ਜਾ ਰਹੇ ਨੇ। ਗੁੱਸੇ 'ਚ ਨਾ ਆਓ, ਹੋਸ਼ 'ਚ ਰਹੋ, ਜੋਸ਼ 'ਚ ਨਾ ਆਓ, ਫਿਰ ਅੰਦੋਲਨ ਤੁਹਾਨੂੰ ਕੋਈ ਹਰਾ ਨਹੀਂ ਸਕਦਾ, ਦੁਨੀਆ ਦੀ ਕੋਈ ਤਾਕਤ ਨਹੀਂ। ਮੋਰਚਾ ਤੁਹਾਡਾ ਜਿੱਤਿਆ ਜਾਏਗਾ। ਕੋਈ ਦੁਨੀਆ ਦੀ ਤਾਕਤ ਇਹੋ ਜਿਹੀ ਲੈਂਡ ਪੂਲਿੰਗ ਪਾਲਿਸੀ ਨੂੰ ਕੋਈ ਵੀ ਇਜਾਜ਼ਤ ਨਹੀਂ ਦੇਗਾ। ਸਰਕਾਰ ਉਹਨੂੰ ਫੜ ਕੇ ਬਹਿ ਜਾਂਦੀ ਹੈ, ਲਓ ਜੀ ਹੁਣ ਤਾਂ ਸਰਕਾਰ, ਹਾਈ ਕੋਰਟ ਨੇ ਵੀ ਆ ਕਹਿਤਾ, ਹੁਣ ਤਾਂ ਸੁਪਰੀਮ ਕੋਰਟ ਨੇ। ਇਸ ਕਰਕੇ ਕੋਰਟ ਹੈ, ਇਹ ਰਸਤਾ ਨਹੀਂ। ਅਸੀਂ ਸਿਰਫ ਤੇ ਸਿਰਫ ਜਿਹੜੀ ਲੈਂਡ ਪੂਲਿੰਗ ਪਾਲਿਸੀ ਹੈ, ਉਹਨੂੰ ਹਮੇਸ਼ਾ ਵਾਸਤੇ ਵਾਪਸ ਲੈਣ ਦੀ ਮੰਗ ਕਰਦੇ ਹਾਂ।
ਸਤਿ ਸ਼੍ਰੀ ਅਕਾਲ, D5 channel Punjabi ਦੇਖ ਰਹੇ ਹੋ, ਮੈਂ ਦੀਪਕ ਚਾਨਣਾ। ਲੈਂਡ ਪੂਲਿੰਗ ਪਾਲਿਸੀ ਨੂੰ ਲੈ ਕੇ ਲਗਾਤਾਰ ਕਿਸਾਨਾਂ ਦੇ ਵੱਲੋਂ ਵਿਰੋਧ ਜਤਾਇਆ ਜਾ ਰਿਹਾ ਸੀ ਕਿ ਅਸੀਂ ਲੈਂਡ ਪੂਲਿੰਗ ਪਾਲਿਸੀ ਲਾਗੂ ਨਹੀਂ ਹੋਣ ਦੇਣੀ। ਬੇਸ਼ੱਕ ਲੈਂਡ ਪੂਲਿੰਗ ਪਾਲਿਸੀ ਨੂੰ ਹਾਈ ਕੋਰਟ ਦੇ ਵਿੱਚ ਚੁਣੌਤੀ ਦਿੱਤੀ ਗਈ, ਉਸ ਤੋਂ ਬਾਅਦ 4 ਹਫ਼ਤਿਆਂ ਦੇ ਲਈ ਰੋਕ ਲਗਾ ਦਿੱਤੀ ਗਈ। ਤਾਂ ਅਸੀਂ ਸਮਰਾਲਾ ਦੇ ਪਿੰਡ ਬਾਲਿਓਂ ਦੇ ਵਿੱਚ ਮੌਜੂਦ ਆ, ਜਿੱਥੋਂ ਦੀ 250 ਏਕੜ ਜ਼ਮੀਨ ਜਿਹੜੀ ਹੈ ਲੈਂਡ ਪੂਲਿੰਗ ਨੀਤੀ ਤਹਿਤ ਐਕਵਾਇਰ ਕੀਤੀ ਜਾਣੀ ਸੀ, ਜਿਸ ਨੂੰ ਲੈ ਕੇ ਸਮਰਾਲਾ ਦੇ ਵਿੱਚ ਇੱਕ ਮਹਾਪੰਚਾਇਤ ਜਿਹੜੀ ਹੈ, ਕਿਸਾਨਾਂ ਦੇ ਵੱਲੋਂ ਮਹਾਪੰਚਾਇਤ ਹੋਣ ਜਾ ਰਹੀ ਹੈ, ਜਿਸ ਦੀ ਅਗਵਾਈ ਕਰਨ ਦੇ ਲਈ ਅੱਜ ਬਲਵੀਰ ਸਿੰਘ ਰਾਜੇਵਾਲ ਜਿਹੜੇ ਨੇ, ਰਾਜੇਵਾਲ ਯੂਨੀਅਨ ਦੇ ਪ੍ਰਧਾਨ, ਉਹ ਸਮਰਾਲਾ ਦੇ ਪਿੰਡ ਬਾਲਿਓਂ ਦੇ ਵਿੱਚ ਪਹੁੰਚਦੇ ਨੇ। ਲੈਂਡ ਪੂਲਿੰਗ ਨੀਤੀ ਜਿਹੜੀ ਹੈ ਉਸ ਨੂੰ ਉੱਤੇ ਚਰਚਾ ਹੁੰਦੀ ਹੈ, ਗੱਲਬਾਤ ਹੁੰਦੀ ਹੈ ਅਤੇ ਜਿਹੜੀ ਮਹਾਪੰਚਾਇਤ ਹੋਣੀ ਆ ਉਸ ਦੇ ਲਈ ਪਿੰਡ-ਪਿੰਡ ਜਾ ਕੇ ਨੁੱਕੜ ਮੀਟਿੰਗਾਂ ਜਿਹੜੀਆਂ ਨੇ ਰਾਜੇਵਾਲ ਸਾਹਿਬ ਦੇ ਵੱਲੋਂ ਕੀਤੀਆਂ ਜਾ ਰਹੀਆਂ ਨੇ। ਗੱਲਬਾਤ ਕਰ ਲੈਂਦੇ ਆ, ਕੀ ਕਹਿਣਾ ਸਾਰੇ ਮਾਮਲੇ ਨੂੰ ਲੈ ਕੇ, ਲੈਂਡ ਪੂਲਿੰਗ ਵਾਲੇ ਮਾਮਲੇ ਨੂੰ ਲੈ ਕੇ ਰਾਜੇਵਾਲ ਸਾਹਿਬ ਦਾ?
ਇਸ ਤਰ੍ਹਾਂ ਵੀ ਸਾਰੇ ਪੰਜਾਬ 'ਚ ਡਿਊਟੀਆਂ ਲੱਗੀਆਂ ਹੋਈਆਂ ਸਭ ਦੀਆਂ, ਕਿਉਂਕਿ ਸਮਰਾਲੇ 'ਚ ਹੋ ਰਹੀ ਹੈ, ਇਸ ਕਰਕੇ ਸਾਰਾ ਅਰੇਂਜਮੈਂਟ ਦੀ ਡਿਊਟੀ ਮੇਰੀ ਹੈ ਤੇ ਮੈਂ ਅਰੇਂਜਮੈਂਟ ਵਿੱਚ ਵੀ ਲੱਗਿਆ ਹੋਇਆ, ਪ੍ਰਚਾਰ ਵਾਸਤੇ ਵੀ ਲੱਗੇ ਹੋਏ ਹਾਂ। ਰਿਪੋਰਟਸ ਇਹ ਨੇ ਭਈ ਲੋਕਾਂ 'ਚ ਇੰਨਾ ਜ਼ਿਆਦਾ ਗੁੱਸਾ ਹੈ ਲੈਂਡ ਪੂਲਿੰਗ ਪਾਲਿਸੀ ਦੇ ਖਿਲਾਫ, ਔਰ ਇੱਕ ਜਿਹੜੀ ਨਵਾਂ ਡਰ ਲੱਗਦਾ ਹੈ, ਉਹ ਹੈਗਾ ਫ੍ਰੀ ਟ੍ਰੇਡ ਐਗਰੀਮੈਂਟ। ਲੋਕੀ ਬਹੁਤ ਗੁੱਸੇ 'ਚ ਨੇ। ਜੇ ਫ੍ਰੀ ਟ੍ਰੇਡ ਐਗਰੀਮੈਂਟ 'ਚ ਖੇਤੀ ਸੈਕਟਰ ਤੇ ਡੇਅਰੀ ਸੈਕਟਰ ਖੋਲ੍ਹਤਾ ਤਾਂ ਖੇਤੀ ਨੇ ਬਿਲਕੁਲ ਤਬਾਹ ਹੋ ਜਾਣਾ, ਡੇਅਰੀ ਸੈਕਟਰ ਇੱਥੇ ਦਾ ਚੱਲਣਾ ਨਹੀਂ, ਅਸੀਂ ਮੁਕਾਬਲਾ ਨਹੀਂ ਕਰ ਸਕਦੇ। ਲੈਂਡ ਪੂਲਿੰਗ ਪਾਲਿਸੀ ਤਾਂ ਸਰਕਾਰ ਦੇ ਗਲੇ ਦੀ ਹੱਡੀ ਬਣ ਗਿਆ, ਉਹਨਾਂ ਨੂੰ ਹਰ ਹਾਲਤ 'ਚ ਵਾਪਸ ਲੈਣੀ ਪੈਣੀ ਹੈ।
ਹਾਈ ਕੋਰਟ ਨੇ ਵੀ ਉਹੀ ਕੁਝ ਕਿਹਾ ਜੋ ਮੈਂ ਕਹਿੰਦਾ ਰਿਹਾ ਵੀ ਕੋਈ ਇਹਦੀ ਜਿਹੜੀ ਹੈ ਸਮਾਜਿਕ ਸਮੀਖਿਆ ਉਹ ਕੀਤੀ ਨਹੀਂ ਗਈ, ਆਰਥਿਕ ਸਮੀਖਿਆ ਕੀਤੀ ਨਹੀਂ ਗਈ। ਇਸ ਪਾਲਿਸੀ ਦਾ ਲੋਕਾਂ ਦੇ ਉੱਤੇ ਕੀ ਪ੍ਰਭਾਵ ਪਏਗਾ, ਲੋਕਾਂ ਦੇ ਆਰਥਿਕ ਪ੍ਰਭਾਵ ਕੀ ਪਏਗਾ, ਪਿੰਡਾਂ ਦੇ ਪਿੰਡ ਉੱਜੜਨਗੇ, ਉਹ ਫਿਰ ਕਿੱਥੇ ਸੈਟਲ ਹੋਣਗੇ ਦੁਬਾਰਾ, ਉਹਨਾਂ ਦੇ ਮੁੜ ਵਸੇਬੇ ਦਾ ਕੋਈ ਪ੍ਰਬੰਧ ਨਹੀਂ। ਇਹ ਅੱਜ ਹਰ ਘਰ 'ਚ ਚਰਚਾ ਦਾ ਵਿਸ਼ਾ ਹੈ ਔਰ ਇਹ ਵੱਡੇ ਪੱਧਰ ਤੇ ਸਾਰੇ ਪੰਜਾਬ 'ਚ ਗੁੱਸੇ ਨਾਲ ਲੋਕੀ ਭਰੇ ਪੀਤੇ ਬੈਠੇ ਨੇ, ਹਲਚਲ ਹੈ। ਅਸੀਂ ਹਾਲੇ ਕਿਸੇ ਨੂੰ ਨਹੀਂ ਕਿਹਾ, ਲੋਕ ਆਪਣੇ ਤੌਰ ਤੇ ਆਮ ਆਦਮੀ ਪਾਰਟੀ ਦੇ ਲੋਕਾਂ ਨੂੰ ਪਿੰਡ 'ਚ ਐਂਟਰ ਕਰਨ ਤੋਂ ਮਨਾ ਕਰਨ ਦੇ ਬੋਰਡ ਲਾਈ ਜਾ ਰਹੇ ਨੇ। ਸਾਡੇ ਲਈ ਤਾਂ ਇੱਕ ਚਿੰਤਾ ਹੈ। ਮੈਂ ਪੰਜਾਬ ਦੇ ਲੋਕਾਂ ਨੂੰ ਫੇਰ ਉਹੀ ਪੁਰਾਣੀ ਲਗਾਤਾਰ ਜਿਹੜੀ ਮੈਂ ਬੇਨਤੀ ਕਰਦਾ ਉਹ ਕਰਨੀ ਚਾਹੁੰਦਾ, ਜਦੋਂ ਤੁਸੀਂ ਕਿਸੇ ਅੰਦੋਲਨ 'ਚੋਂ ਜੇ ਤੁਸੀਂ ਹਿੰਸਕ ਹੋ ਗਏ ਤਾਂ ਅੰਦੋਲਨ ਫੇਲ ਹੋਏਗਾ ਹੀ ਹੋਏਗਾ, ਕੋਈ ਰੋਕ ਨਹੀਂ ਸਕਦਾ। ਜੇ ਤੁਸੀਂ ਸ਼ਾਂਤਮਈ ਰਹੇ, ਜੇ ਤੁਹਾਡੇ 'ਚ ਜ਼ਬਤ ਦੀ ਭਾਵਨਾ ਰਹੀ, ਕੋਈ ਤੁਹਾਨੂੰ ਜ਼ਿਆਦਾ ਵੀ ਕਹਿ ਦੇਵੇ ਤਾਂ ਵੀ ਉਹਨੂੰ ਖਾ ਜਾਓ ਗੱਲ ਨੂੰ, ਗੁੱਸੇ 'ਚ ਨਾ ਆਓ, ਹੋਸ਼ 'ਚ ਰਹੋ, ਜੋਸ਼ 'ਚ ਨਾ ਆਓ, ਫਿਰ ਅੰਦੋਲਨ ਤੁਹਾਨੂੰ ਕੋਈ ਹਰਾ ਨਹੀਂ ਸਕਦਾ, ਦੁਨੀਆ ਦੀ ਕੋਈ ਤਾਕਤ ਨਹੀਂ। ਡੈਮੋਕ੍ਰੇਸੀ ਵਿੱਚ ਜਦੋਂ ਸਰਕਾਰਾਂ ਲੋਕਾਂ ਦੀ ਗੱਲ ਸੁਣਨ ਤੋਂ ਹਟ ਜਾਣ, ਲੋਕਾਂ ਕੋਲ ਇਹੋ ਰਸਤਾ ਹੈ ਵੀ ਉਹ ਅੰਦੋਲਨ ਕਰਨ ਸ਼ਾਂਤਮਈ ਤਰੀਕੇ ਨਾਲ, ਔਰ ਉਹਨਾਂ ਦੇ ਪਬਲਿਕ ਦੇ ਵਿੱਚ ਉਹਨਾਂ ਦਾ ਨੁਕਸਾਨ ਹੁੰਦਾ ਜਦੋਂ, ਫਿਰ ਸਰਕਾਰ ਭੱਜਦੀ ਹੈ, ਫਿਰ ਉਹ ਫੈਸਲੇ ਕਰਦੀ ਹੈ। ਸਾਡੇ ਕੋਲ ਕੋਈ ਐਗਜ਼ੈਕਟਿਵ ਪਾਵਰ ਨਹੀਂ, ਪਰ ਲੋਕਾਂ ਦੀ ਸ਼ਕਤੀ ਦੀ ਤਾਕਤ ਹੈ। ਹਰ ਮੋਰਚਾ ਜਦੋਂ ਲੋਕ ਤੁਰ ਪੈਂਦੇ ਨੇ ਫਿਰ ਸਰਕਾਰਾਂ ਨੂੰ ਝੁਕਣਾ ਪੈਂਦਾ। ਤੁਸੀਂ ਦੇਖਿਆ ਵੀ ਇੱਥੇ ਦੁਨੀਆ 'ਚ ਕਦੇ ਨਹੀਂ ਹੋਇਆ ਕੋਈ ਕਾਨੂੰਨ ਬਣ ਜਾਏ, ਉਹ ਅੱਜ ਤੱਕ ਕਦੇ ਬਿਨਾਂ ਲਾਗੂ ਹੋਏ ਵਾਪਸ ਨਹੀਂ ਹੋਇਆ ਸਾਰੀ ਦੁਨੀਆ 'ਚ। ਔਰ ਅਸੀਂ ਤਿੰਨ ਕਾਨੂੰਨ ਜਿਹੜੇ ਬਣੇ ਲਾਗੂ ਨਹੀਂ ਹੋਣ ਦਿੱਤੇ। ਮੋਦੀ ਜਿਹਨੂੰ ਕਹਿੰਦੇ ਸੀ ਮੋਦੀ ਹੈ ਤਾਂ ਮੁਮਕਿਨ ਹੈ, ਉਹ ਆਪਣੀ ਗੱਲ ਤੋਂ ਪਿੱਛੇ ਨਹੀਂ ਮੁੜਦਾ, ਉਹਨੂੰ ਮਾਫੀ ਮੰਗਣੀ ਪਈ ਔਰ ਤਿੰਨੇ ਕਾਨੂੰਨ ਵਾਪਸ ਲੈਣੇ ਪਏ। ਤੋ ਉਹ ਲੋਕਾਂ ਦੀ ਸ਼ਕਤੀ ਸੀ। ਹੁਣ ਲੋਕ ਪੰਜਾਬ ਦੇ ਫੇਰ ਉਸੇ ਤਰ੍ਹਾਂ ਖੜੇ ਹੋ ਗਏ। ਸਰਕਾਰ ਨੂੰ ਦੇਖਣਾ ਚਾਹੀਦਾ ਪੰਜਾਬ ਦੀ ਨੂੰ। ਪੰਜਾਬ ਦੇ ਲੋਕਾਂ ਦੀ ਕਲਚਰ ਵੱਖਰੀ ਕਿਸਮ ਦੀ ਹੈ ਬਾਕੀ ਸਾਰੇ ਦੇਸ਼ ਦੇ ਲੋਕਾਂ ਨੂੰ। ਗੁਰੂ ਸਾਹਿਬ ਨੇ ਇਹਨਾਂ ਤੇ ਬਖਸ਼ਿਸ਼ ਕੀਤੀ ਹੈ, ਇਹਨਾਂ ਦੇ DNA 'ਚ ਹੈ ਵੀ ਸੰਘਰਸ਼ ਕਰਨਾ ਹੈ, DNA 'ਚ ਹੈ ਵੀ ਕਿਸੇ ਤੇ ਜ਼ੁਲਮ ਕਰਨਾ ਨਹੀਂ, ਨਾ ਜ਼ੁਲਮ ਸਹਿਣਾ। ਪੰਜਾਬ ਜਦੇ ਖੜਾ ਹੋ ਜਾਂਦਾ ਜਦੋਂ ਕਿਤੇ ਜ਼ੁਲਮ ਹੋਣ ਲੱਗਦਾ। ਅੱਜ ਪੰਜਾਬ ਸਾਰਾ ਇੱਕ ਮੁੱਠ ਹੋ ਗਿਆ, ਸਾਰੇ ਖੜੇ ਹੋ ਗਏ। ਸਰਕਾਰ ਬੜੀਆਂ ਝੂਠੀਆਂ ਜੀਆਂ ਆਪਣੇ ਬੰਦੇ ਖੜੇ ਕਰਕੇ ਉਹ ਵੀਡੀਓਜ਼ ਜਾਰੀ ਕਰ ਰਹੀ ਹੈ ਔਰ ਉਹ ਆਪਣਾ ਮਨ ਸਮਝਾ ਲੈਂਦੀ ਹੈ ਵੀ ਪਤਾ ਨਹੀਂ ਅਸੀਂ ਕੀ ਕਰ ਦਿੱਤਾ। ਉਹਦਾ ਲੋਕਾਂ ਤੇ ਅਸਰ ਨਹੀਂ ਹੁੰਦਾ, ਸਗੋਂ ਲੋਕਾਂ 'ਚ ਉਹਦੇ ਨਾਲ ਗੁੱਸਾ ਜ਼ਿਆਦਾ ਵੱਧਦਾ ਹੈ। ਤੋ ਮੇਰੀ ਅਪੀਲ ਹੈ ਲੋਕਾਂ ਨੂੰ ਵੀ ਲੜਨਾ ਨਹੀਂ ਕਿਸੇ ਨਾਲ, ਸ਼ਾਂਤਮਈ ਰਹਿਣਾ। ਜੇ ਪਿੰਡ 'ਚ ਨਹੀਂ ਵੜਨਾ, ਉਹਦੇ ਨਾਲ ਬਹਿਸ 'ਚ ਨਹੀਂ ਪੈਣਾ। ਜਦੋਂ ਤੁਸੀਂ ਬਹਿਸ ਕਰੋਗੇ, ਆਰਗੂਮੈਂਟਸ ਦੇ ਵਿੱਚ ਗੁੱਸਾ ਪੈਦਾ ਹੋ ਜਾਂਦਾ ਹੈ, ਫਿਰ ਗੁੱਸਾ ਪੈਦਾ ਹੋ ਜਾਂਦਾ, ਤੁਸੀਂ ਵਾਇਲੈਂਟ ਹੋ ਜਾਂਦੇ ਹੋ। ਤੁਸੀਂ ਉਹਨਾਂ ਨੂੰ ਹੱਥ ਜੋੜ ਕੇ ਕਹੋ ਵੀ ਸਾਡੇ ਪਿੰਡ 'ਚ ਨਾ ਆਓ, ਇੱਥੋਂ ਚਲੇ ਜਾਓ, ਸਾਡੇ ਪਿੰਡ ਦਾ ਫੈਸਲਾ ਹੈ। ਪਰ ਲੜਨਾ ਨਹੀਂ, ਲੜ ਕੇ ਸਰਕਾਰ ਦੇ ਹੱਥ ਹਥਿਆਰ ਨਹੀਂ ਫੜਾਉਣਾ।
ਮੋਰਚਾ ਤੁਹਾਡਾ ਜਿੱਤਿਆ ਜਾਏਗਾ। ਕੋਈ ਦੁਨੀਆ ਦੀ ਤਾਕਤ ਇਹੀ ਜਿਹੀ ਲੈਂਡ ਪੂਲਿੰਗ ਪਾਲਿਸੀ ਨੂੰ ਕੋਈ ਵੀ ਇਜਾਜ਼ਤ ਨਹੀਂ ਦੇਗਾ। ਬਹੁਤ ਬਹੁਤ ਧੰਨਵਾਦ।
ਕੋਰਟ ਵੱਲੋਂ ਵੀ ਕੁਝ ਸਮੇਂ ਲਈ
ਕੋਰਟ ਵਿੱਚ ਅਸੀਂ ਕੇਸ ਨਹੀਂ ਕੀਤਾ, ਸਮਝੋ ਸਰਕਾਰਾਂ ਨੇ। ਜਦੋਂ ਅਸੀਂ ਦਿੱਲੀ ਮੋਰਚੇ 'ਚ ਬੈਠੇ ਸੀ, ਉੱਥੇ ਵੀ ਸਰਕਾਰ ਨੇ ਪਟੀਸ਼ਨ ਦਾਇਰ ਕਰਵਾਈ ਸੀ। ਉਹ ਉਲਝਾਉਣ ਦਾ ਇੱਕ ਤਰੀਕਾ ਹੁੰਦਾ। ਜੇ ਤੁਸੀਂ ਕੋਰਟ 'ਚ ਉਲਝੋ, ਕੋਰਟ ਤਾਂ 4 ਸਾਲ ਫੈਸਲਾ ਨਹੀਂ ਕਰੂ, ਲਮਕੀ ਜਾਇਓ, ਫਿਰ ਉਹ ਤਰੀਕਾਂ ਪਾਈ ਜੋ ਸਰਕਾਰ ਕਹੂ ਜੀ ਹੁਣ ਤਾਂ ਕੋਰਟ 'ਚ ਹੈ ਜੀ। ਅਸੀਂ ਉੱਥੇ ਵੀ ਕਿਹਾ ਸੀ ਵੀ ਜਿਹੜੀ ਪਟੀਸ਼ਨ ਆਈ ਹੈ, ਅਸੀਂ ਇਹਦੇ 'ਚ ਪਾਰਟੀ ਨਹੀਂ। ਅਸੀਂ ਹੁਣ ਵੀ ਕਹਿ ਦਿੱਤਾ ਹੈ ਵੀ ਜਿਹੜੀਆਂ ਪਟੀਸ਼ਨਾਂ ਹੋਈਆਂ ਉਹ ਆਪ ਹੁਦਰੀਆਂ ਹੋਈਆਂ, ਅਸੀਂ ਉਹਨਾਂ 'ਚ ਕੋਈ ਪਾਰਟੀ ਨਹੀਂ। ਹਮੇਸ਼ਾ ਜਦੋਂ 101% ਦੀ ਗਰੰਟੀ ਹੋਵੇ ਵੀ ਹਾਈ ਕੋਰਟ ਕੋਲ ਕੋਈ ਰਸਤਾ ਹੀ ਨਹੀਂ, ਉਹਨੂੰ ਤੁਹਾਡੇ ਹੱਕ 'ਚ ਫੈਸਲਾ ਦੇਣਾ ਹੀ ਪਏਗਾ, ਤਾਂ ਕੋਰਟ 'ਚ ਜਾਈਦਾ। ਜੇ ਮਾੜੀ ਜਿਹੀ ਵੀ ਕੋਈ 19 21 ਉਹਨੇ ਕੋਈ ਆਬਜ਼ਰਵੇਸ਼ਨ ਦੇ ਦਿੱਤੀ, ਸਰਕਾਰ ਉਹਨੂੰ ਫੜ ਕੇ ਬਹਿ ਜਾਂਦੀ ਹੈ, ਲਓ ਜੀ ਹੁਣ ਤਾਂ ਸਰਕਾਰ ਹਾਈ ਕੋਰਟ ਨੇ ਵੀ ਆ ਕਹਿਤਾ, ਹੁਣ ਤਾਂ ਸੁਪਰੀਮ ਕੋਰਟ ਨੇ ਵੀ। ਇਸ ਕਰਕੇ ਕੋਰਟ ਹੈ ਇਹ ਰਸਤਾ ਨਹੀਂ। ਲੋਕਾਂ ਨੇ ਨੁਮਾਇੰਦੇ ਚੁਣੇ ਜਿਨ੍ਹਾਂ ਨੇ ਪਾਲਿਸੀਆਂ ਬਣਾਈਆਂ, ਪੋਲੀਟੀਕਲੀ ਇਹ ਪਾਲਿਸੀਆਂ ਬਣੀਆਂ, ਪੋਲੀਟੀਕਲੀ ਉਹ ਖਤਮ ਕਰਵਾਉਣੀਆਂ ਨੇ, ਜੁਡੀਸ਼ਰੀ ਰਾਹੀਂ ਨਹੀਂ। ਇਸ ਕਰਕੇ ਬੜਾ ਸਪਸ਼ਟ ਹੈ ਵੀ ਸਾਡਾ ਸਟੈਂਡ ਬੜਾ ਸਪਸ਼ਟ ਹੈ। ਅਸੀਂ ਕੋਰਟ ਦਾ ਫੈਸਲਾ ਜੇ ਕੋਈ 19 21 ਆਊਗਾ ਵੀ ਉਹਨੂੰ ਨਹੀਂ ਮੰਨਾਂਗੇ। ਅਸੀਂ ਸਿਰਫ ਤੇ ਸਿਰਫ ਜਿਹੜੀ ਲੈਂਡ ਪੂਲਿੰਗ ਪਾਲਿਸੀ ਹੈ ਉਹਨੂੰ ਹਮੇਸ਼ਾ ਵਾਸਤੇ ਵਾਪਸ ਲੈਣ ਦੀ ਮੰਗ ਕਰਦੇ ਹਾਂ।
ਤਾਂ ਬਿਲਕੁਲ ਜੀ, ਗੱਲਬਾਤ ਕੀਤੀ ਹੈ ਬਲਬੀਰ ਸਿੰਘ ਰਾਜੇਵਾਲ ਉਹਨਾਂ ਦੇ ਨਾਲ। ਉਹਨਾਂ ਨੇ ਦੱਸਿਆ ਕਿ 24 ਅਗਸਤ ਨੂੰ ਜਿਹੜੀ ਹੈ ਮਹਾ ਪੰਚਾਇਤ ਜਿਹੜੀ ਕਿਸਾਨਾਂ ਦੀ ਸਮਰਾਲਾ ਸ਼ਹਿਰ ਦੇ ਵਿੱਚ ਹੋਣ ਜਾ ਰਹੀ ਹੈ, ਜਿਸ ਨੂੰ ਲੈ ਕੇ ਮੀਟਿੰਗਾਂ ਕੀਤੀਆਂ ਜਾ ਰਹੀਆਂ ਨੇ ਅਤੇ ਖਾਸ ਕਰਕੇ ਲੈਂਡ ਪੂਲਿੰਗ ਪਾਲਿਸੀ ਦੇ ਉੱਤੇ ਉਹਨਾਂ ਨੇ ਕਿਹਾ ਕਿ ਜਿਹੜੀ land pooling policy high court ਦੇ ਵਿੱਚ ਚੁਣੌਤੀ ਦਿੱਤੀ ਗਈ ਸੀ, ਇਹ ਸਰਕਾਰਾਂ ਹੀ ਜਿਹੜੀਆਂ ਨੇ ਉਹ ਪਟੀਸ਼ਨਾਂ ਦਾਇਰ ਕਰਦੀਆਂ ਨੇ ਤਾਂ ਕਿ ਲੰਬਾ ਸਮਾਂ ਜਿਹੜਾ ਹੈ ਕਿਸਾਨ ਉਲਝਦੇ ਰਹਿਣ। ਪਰ ਸਾਡੀ ਇਹੀ ਅਪੀਲ ਹੈ ਸਾਰੇ ਪਿੰਡ ਵਾਸੀਆਂ ਨੂੰ, ਜਿਨ੍ਹਾਂ ਦੀ ਵੀ ਜ਼ਮੀਨ ਜਿਹੜੀ ਹੈ ਲੈਂਡ ਪੂਲਿੰਗ ਪਾਲਿਸੀ ਦੇ ਵਿੱਚ ਆਉਂਦੀ ਹੈ, ਕਿ ਅਸੀਂ ਜਿਸ ਤਰ੍ਹਾਂ ਤਿੰਨ ਕਾਲੇ ਕਾਨੂੰਨ ਵਾਪਸ ਕਰਵਾਏ ਸੀ, ਰੱਦ ਕਰਵਾਏ ਸੀ, ਉਸ ਤਰ੍ਹਾਂ ਹੀ ਲੈਂਡ ਪੂਲਿੰਗ ਪਾਲਿਸੀ ਵੀ ਜਿਹੜੀ ਹੈ ਅਸੀਂ ਇਹ ਰੱਦ ਕਰਵਾ ਕੇ ਹੀ ਪਿੱਛੇ ਹਟਣਾ ਹੈ। ਕੋਈ ਵੀ ਨੁਮਾਇੰਦਾ, ਬੇਸ਼ੱਕ ਪਿੰਡਾਂ ਦੇ ਵਿੱਚ ਬੋਰਡ ਲੱਗਣੇ ਸ਼ੁਰੂ ਹੋ ਗਏ ਨੇ, ਉਹਨਾਂ ਦਾ ਕਹਿਣਾ ਹੈ ਕਿ ਆਮ ਆਦਮੀ ਪਾਰਟੀ ਦੇ ਆਗੂਆਂ ਨੂੰ ਪਿੰਡਾਂ 'ਚ ਵੜਨ ਨਹੀਂ ਦੇ ਰਹੇ, ਪਰ ਕਿਸੇ ਵੀ ਤਰ੍ਹਾਂ ਦੀ ਕਿਸੇ ਦੇ ਨਾਲ ਲੜਨ ਦੀ ਕੋਈ ਜ਼ਰੂਰਤ ਨਹੀਂ ਹੈ। ਪਿਆਰ ਦੇ ਨਾਲ ਸਮਝਾ ਕੇ ਜਿਹੜੀ ਪਾਲਿਸੀ ਹੈ ਆਪਾਂ ਉਹਨਾਂ ਦਾ ਉਹ ਰੱਦ ਕਰਵਾਉਣੀ ਹੈ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਇਹ ਮੋਰਚਾ ਵੀ ਜਿਹੜਾ ਫਤਿਹ ਕਰਾਂਗੇ। ਤਾਂ ਹੋਰ ਅਪਡੇਟਸ ਦੇ ਲਈ ਦੇਖਦੇ ਰਹੋ D5 channel Punjabi.
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।